ਯੂਨੀਅਨ ਕਾਦੀਆਂ ਜਿੰਦਾਬਾਦ।
ਜਿੱਥੇ ਦੇਸ਼ ਭਰ ਦੇ ਵਿੱਚ ਗਣਤੰਤਰ ਦਿਹਾੜਾ ਮਨਾਇਆ ਜਾ ਰਿਹਾ ਹੈ, ਉੱਥੇ ਕਿਸਾਨਾਂ ਵੱਲੋਂ ਆਪਣੀਆਂ ਮੰਗਾਂ ਨੂੰ ਲੈ ਕੇ ਕੇਂਦਰ ਸਰਕਾਰ ਦੇ ਖਿਲਾਫ ਰੋਸ ਵਜੋਂ ਆਪਣੀਆਂ ਮੰਗਾਂ ਨੂੰ ਲੈ ਕੇ ਆਵਾਜ਼ ਬੁਲੰਦ ਕਰਦੇ ਹੋਏ ਟਰੈਕਟਰ ਮਾਰਚ ਕੀਤੇ ਗਏ ਹਨ।
ਲੜਦੇ ਲੋਕਾਂ ਦਾ ਏਕਾ ਜਿੰਦਾਬਾਦ। ਸੈਂਟਰ ਗਵਰਨਮੈਂਟ ਮੁਰਦਾਬਾਦ।
ਕਿਸਾਨਾਂ ਦਾ ਕਹਿਣਾ ਹੈ ਕਿ ਉਹਨਾਂ ਵੱਲੋਂ ਆਪਣੀਆਂ ਮੰਗਾਂ ਨੂੰ ਲੈ ਕੇ ਦਿੱਲੀ ਬਾਰਡਰ ਤੇ ਵੱਡਾ ਅੰਦੋਲਨ ਕੀਤਾ ਗਿਆ ਸੀ।
ਸੈਂਟਰ ਗਵਰਨਮੈਂਟ ਮੁਰਦਾਬਾਦ।
ਭਾਵੇਂ ਕਿ ਕੇਂਦਰ ਵੱਲੋਂ ਉਦੋਂ ਕਿਸਾਨੀ ਬਿੱਲ ਵਾਪਸ ਲੈ ਲਏ, ਲੇਕਿਨ ਜੋ ਹੋਰ ਮੰਗਾਂ ਸਨ ਉਹ ਹਾਲੇ ਤੱਕ ਪੂਰੀਆਂ ਨਹੀਂ ਹੋਈਆਂ, ਜਿਨ੍ਹਾਂ ਵਿੱਚ ਮੁੱਖ ਤੌਰ ਤੇ ਕਣਕ ਝੋਨੇ ਤੋਂ ਇਲਾਵਾ ਹੋਰ ਫਸਲਾਂ ਤੇ ਐਮਐਸਪੀ ਕਾਨੂੰਨ ਅਤੇ ਹੋਰ ਮੰਗਾਂ ਵੀ ਸਨ, ਜਿਨ੍ਹਾਂ ਨੂੰ ਲੈ ਕੇ ਪੰਜਾਬ ਅਤੇ ਹੋਰ ਸੂਬਿਆਂ ਦੇ ਕਿਸਾਨ ਲਗਾਤਾਰ ਸੰਘਰਸ਼ ਕਰ ਰਹੇ ਹਨ। ਇਸ ਦੇ ਚੱਲਦੇ ਕੇਂਦਰ ਸਰਕਾਰ ਪ੍ਰਤੀ ਰੋਸ ਵਜੋਂ ਸੰਯੁਕਤ ਕਿਸਾਨ ਮੋਰਚੇ ਵੱਲੋਂ ਛੱਬੀ ਜਨਵਰੀ ਗਣਤੰਤਰ ਦਿਹਾੜੇ ਤੇ ਟਰੈਕਟਰ ਮਾਰਚ ਕੱਢਣ ਦਾ ਐਲਾਨ ਕੀਤਾ ਗਿਆ ਸੀ।
ਮੈਂ ਰਣਜੋਤ ਸਿੰਘ ਰੰਧਾਵਾ, ਭਾਰਤੀ ਕਿਸਾਨ ਯੂਨੀਅਨ ਕਾਦੀਆਂ ਬਲਾਕ ਪ੍ਰਧਾਨ ਕਾਦੀਆਂ। ਇਹ ਜਿਹੜਾ ਮਾਰਚ ਆ ਜੀ, ਜਦੋਂ ਆਪਾਂ ਅੰਦੋਲਨ ਖਤਮ ਕਰਕੇ ਆਏ ਹਾਂ, ਸਰਕਾਰ ਦੇ ਨਾਲ ਸਾਡੀ ਉਦੋਂ ਕੋਈ ਹੋਰ ਵੀ ਮੰਗਾਂ ਸਨ, ਕੱਲੀ ਸਾਡੀ ਉਦੋਂ ਬਿੱਲ ਦੀ ਇੱਕ ਮੰਗ ਨਹੀਂ ਸੀ, ਉਹਦੇ ਨਾਲ ਸਾਡੀ ਐਮਐਸਪੀ ਦਾ ਗਰੰਟੀ ਕਾਨੂੰਨ, ਕਿਸਾਨਾਂ ਦੇ ਜਿਹੜਾ ਕਰਜ਼ਾ ਉਹਦੀ ਮਾਫੀ, ਫੇਰ ਜਿਹੜੀ ਸਾਡੀ ਫਸਲ ਆ ਉਹਦਾ ਪੂਰਾ ਭਾਅ, ਜਿਹੜੀ ਐਮਐਸਪੀ ਵੀ ਜਿਹੜੀ ਸੀ ਪਲੱਸ ਟੂ ਨਾਲ ਦਿੱਤੀ ਜਾਵੇ, ਇਹ ਏ ਟੂ ਨਾਲ ਦਿੰਦੇ ਆ, ਅਸੀਂ ਸੀ ਪਲੱਸ ਟੂ ਨਾਲ ਮੰਗਦੇ ਆ। ਸਵਾਮੀਨਾਥਨ ਰਿਪੋਰਟ ਦੇ ਨਾਲ ਜਿਹੜਾ ਵਾ ਭਾਅ ਤੁਹਾਡਾ ਜਿਹੜਾ ਪੱਕਾ ਬੱਝੇ ਫਸਲਾਂ ਦਾ। ਦੂਸਰੀ ਗੱਲ ਆ, ਜਦੋਂ ਆਪਾਂ ਅੰਦੋਲਨ ਖਤਮ ਕਰਕੇ ਆਏ ਹਾਂ, ਉੱਥੇ ਕੁਝ ਕਿਸਾਨਾਂ ਦੇ ਪਰਚੇ ਹੋਏ ਸਨ, ਉਹ ਪਰਚਿਆਂ ਦੀ ਮਾਫੀ ਜਿਹੜੀ ਸਰਕਾਰ ਨੇ ਕਿਹਾ ਸੀ ਅਸੀਂ ਪਰਚੇ ਜਿਹੜੇ ਮਾਫ ਕਰ ਦਾਂਗੇ, ਵਾਪਸ ਲੈ ਲਾਂਗੇ, ਪਰ ਉਹ ਸਰਕਾਰ ਨੇ ਤਾਂ ਪਰਚੇ ਵਾਪਸ ਲਏ ਨਹੀਂ। ਉਹ ਵੀ ਸਾਡੀ ਹੁਣ ਇਹਦੇ ਵਿੱਚ ਇੱਕ ਮੰਗ ਆ, ਮਿਸ਼ਰਾ ਟੈਣੀ ਨੂੰ ਆਪਣੇ ਅਹੁਦੇ ਤੋਂ ਬਰਖਾਸਤ ਕਰਨਾ, ਜਿਹਦੀ ਜਿਹਦੇ ਮੁੰਡੇ ਨੇ ਕੁਝ ਕਿਸਾਨ ਜਾਣ ਬੁੱਝ ਕੇ ਉਹਨਾਂ ਦੇ ਉੱਤੇ ਜੀਪ ਚਾੜ ਕੇ ਉਹਨਾਂ ਨੂੰ ਕੁਚਲਿਆ ਸੀ, ਉਹਦੇ ਬਰਖਾਸਤ ਕਰਨ ਦੀ ਮੰਗ ਆ। ਹੋਰ ਬਾਕੀ ਜਿਹੜੇ ਵੇਖੋ, ਸਰਕਾਰ ਜਿਹੜੀ ਹੈ ਨਾ ਪ੍ਰੋਕਿਉਰਮੈਂਟ ਸਾਰੀ ਨਹੀਂ ਕਰਦੀ ਸਾਰੀਆਂ ਫਸਲਾਂ ਦੀ, ਸਰਕਾਰ ਪ੍ਰੋਕਿਉਰਮੈਂਟ ਕਰਦੀ ਹੈ ਸਿਰਫ ਕਣਕ ਤੇ ਝੋਨੇ ਦੀ, ਬਾਕੀ ਮੱਕੀ ਹੋ ਗਈ, ਜਵਾਰ ਹੋ ਗਈਆਂ, ਦਾਲਾਂ ਹੋ ਗਈਆਂ, ਕਪਾਹ ਹੋ ਗਈ, ਜਿੰਨੀਆਂ ਵੀ ਬਾਕੀ ਪੱਚੀ ਫਸਲਾਂ ਨੇ ਉਹ ਸਰਕਾਰ ਨਹੀਂ ਖਰੀਦ ਕਰਦੀ, ਨਹੀਂ ਲੈਂਦੀ। ਪਰ ਉਹਦਾ ਨੁਕਸਾਨ ਕਿੰਨਾ, ਸਰਕਾਰ ਐਮਐਸਪੀ ਤੈਅ ਕਰ ਦਿੰਦੀ ਆ ਵੀ ਅਠਾਰਾਂ ਸੌ ਰੁਪਈਏ ਨੂੰ ਜਵਾਰ ਵਿਕੇਗੀ, ਪਰ ਉਹ ਜਦੋਂ ਪ੍ਰਾਈਵੇਟ ਖੇਤਰ ਜਿਹੜਾ ਖਰੀਦ ਕਰਨ ਆਉਂਦਾ ਵਾ ਮੰਡੀਆਂ ਦੇ ਵਿੱਚ, ਉਹ ਐਮਐਸਪੀ ਦੇ ਉੱਤੇ ਖਰੀਦਦਾ ਨਹੀਂ ਹੈਗਾ। ਉਹ ਫਿਰ ਗਿਆਰਾਂ ਸੌ, ਬਾਰਾਂ ਸੌ, ਹਜ਼ਾਰ, ਅੱਠ ਸੌ। ਤੁਸੀਂ ਵੇਖੋ ਹੁਣ ਪਿੱਛੇ ਪਿਆਜ਼ ਦਾ ਕੀ ਹਾਲ ਹੋਇਆ ਵਾ, ਨਾਸਿਕ ਦੇ ਵਿੱਚ ਇੱਕ ਰੁਪਈਏ ਪਿਆਜ਼ ਵਿਕ ਗਿਆ, ਦਸ ਪੈਸੇ ਪਿਆਜ਼ ਵਿਕ ਗਿਆ, ਚੁਆਨੀ ਕਿਲੋ ਪਿਆਜ਼ ਵਿਕਿਆ ਵਾ।
ਜ਼ਿਮੀਂਦਾਰ ਫਸਲ ਲੈ ਕੇ ਮੰਡੀ 'ਚ ਆਉਂਦਾ ਵਾ ਪੈਸੇ ਵੱਟਣ ਵਾਸਤੇ। ਇੱਥੋਂ ਤੱਕ ਮਾੜੇ ਹਾਲਾਤ ਨੇ ਸਟੇਟਾਂ ਦੂਜੀਆਂ ਦੇ, ਨਾਸਿਕ ਹੋ ਗਿਆ, ਮਹਾਰਾਸ਼ਟਰ ਹੋ ਗਿਆ, ਜਿੱਥੇ ਬੈਂਗਣ ਜ਼ਿਆਦਾ ਪੈਦਾ ਹੁੰਦਾ, ਸਬਜ਼ੀਆਂ ਜ਼ਿਆਦਾ ਪੈਦਾ ਹੁੰਦੀਆਂ ਨੇ, ਉਲਟੇ ਜੱਟ ਦੀ ਜੇਬ 'ਚੋਂ ਪੈਸੇ ਮੰਗਦੇ ਆ ਵੀ ਸਾਡਾ ਖਰਚਾ ਜ਼ਿਆਦਾ ਆ ਗਿਆ ਨੂੰ ਸਾਂਭ ਸੰਭਾਲਦਾ। ਤੇ ਜੱਟ ਨੂੰ ਕਹਿੰਦੇ ਵੀ ਤੇਰਾ ਪੰਜ ਸੌ ਰੁਪਈਆ ਤੂੰ ਬਣਿਆ ਵਾ, ਢਾਈ ਸੌ ਦੀ ਤੇਰੀ ਸਬਜ਼ੀ ਹੋਈ ਹੈ ਤੇ ਢਾਈ ਸੌ ਰੁਪਈਆ ਤੂੰ ਹੱਥੋਂ ਦੇ ਸਾਨੂੰ। ਹੁਣ ਇੰਨਾ ਮਾੜਾ ਜਿਹੜਾ ਜ਼ਿਮੀਂਦਾਰ ਦਾ ਕਿਸਾਨੀ ਦਾ ਹਾਲ ਜਿਹੜਾ ਸਰਕਾਰਾਂ ਨੇ ਕਰਤਾ ਵਾ, ਇਹਨਾਂ ਦੇ ਸਾਰਿਆਂ ਦੇ ਸੰਬੰਧ ਵਿੱਚ ਇਹ ਜਿਹੜਾ ਰੋਸ ਮਾਰਚ ਆ ਕੱਢਿਆ ਜਾ ਰਿਹਾ ਵਾ।
ਕਿੱਥੋਂ ਕਿੱਥੋਂ ਹੀ ਜਾਣਾ ਤੇ ਕਿੱਥੇ ਸ਼ੁਰੂ ਹੋਣਾ ਹੈ?
ਇਹ ਸਰ ਇੱਥੋਂ ਸ਼ੁਰੂ ਕਰਕੇ ਆਪਾਂ ਬਟਾਲੇ ਤੱਕ ਜਾਵਾਂਗੇ।
ਕਿੰਨਾ ਕੁ ਟਰੈਕਟਰ ਆ ਤੁਹਾਡੇ ਵੱਲੋਂ ਹੀ ਮੰਗ ਆ?
ਟਰੈਕਟਰ ਬਥੇਰੇ ਟਰੈਕਟਰ ਕਾਫੀ ਆ।
ਇਕੱਲਾ ਬਟਾਲੇ 'ਚ ਹੀ ਹੈ ਕਿ ਪੂਰੇ ਪੰਜਾਬ 'ਚ ਹੀ ਹੋ ਰਿਹਾ ਇਹ ਜਿਹੜਾ?
ਇਹ ਭਾਈ ਪੂਰੀ ਹਿੰਦੁਸਤਾਨ 'ਚ ਹੋ ਰਿਹਾ ਵਾ। ਇਹ ਸੰਯੁਕਤ ਕਿਸਾਨ ਮੋਰਚਾ ਜਿਹੜਾ ਬਣਿਆ ਸੀ ਜਦੋਂ ਆਪਾਂ ਦਿੱਲੀ ਅੰਦੋਲਨ ਲੜਿਆ ਵਾ, ਇਹ ਉਸ ਸੰਯੁਕਤ ਕਿਸਾਨ ਮੋਰਚੇ ਦੀ ਕਾਲ ਆ ਵੀ ਜਿਹੜੀ ਤੁਸੀਂ ਟਰੈਕਟਰ ਮਾਰਚ ਕਰਨੇ ਆ, ਇਹ ਯੂਪੀ, ਬਿਹਾਰ, ਤਾਮਿਲਨਾਡੂ ਹਰ ਸਟੇਟ 'ਚ ਜਿਹੜਾ ਅੱਜ ਟਰੈਕਟਰ ਮਾਰਚ ਹੋਏਗਾ।
ਕੀ ਕਾਰਨ ਹੈ ਤੁਹਾਨੂੰ ਘੜੀ ਮੁੜੀ ਜਾ ਕੇ ਟਰੈਕਟਰ 'ਚ ਕੱਢਣਾ, ਰੋਸ ਮਾਰਚ ਕਰਨਾ ਪੈ ਰਿਹਾ, ਪਰ ਸਰਕਾਰ ਸੁਣਦੀ ਨਹੀਂ ਤੁਹਾਡੀ ਕਿਤੇ ਵੀ?
ਸਰ, ਸਰਕਾਰ ਚਾਹੁੰਦੀ ਆ ਵੀ ਪ੍ਰਾਈਵੇਟ ਸੈਕਟਰ ਨੂੰ ਹਾਵੀ ਕਰਨਾ ਜਿਹੜਾ ਇਸ ਜ਼ਿਮੀਂਦਾਰ ਦੇ ਕਿਸਾਨੀ ਉੱਤੇ ਵੀ। ਅਸੀਂ ਚਾਹੁੰਦੇ ਆ ਵੀ ਜਿਹੜਾ ਸਾਡੇ ਉੱਤੇ ਪ੍ਰਾਈਵੇਟ ਸੈਕਟਰ ਨੂੰ ਨਾ ਥੋਪਿਆ ਜਾਵੇ। ਇਹ ਇਸੇ ਕਾਰਨਾਂ ਕਰਕੇ ਜਿਹੜੇ ਬਾਰ-ਬਾਰ ਸਾਨੂੰ ਧਰਨੇ ਲਾਉਣੇ ਪੈਂਦੇ ਆ, ਮਾਰਚ ਕਰਨੇ ਪੈਂਦੇ ਆ, ਕਿਉਂਕਿ ਸਰਕਾਰ ਚਾਹੁੰਦੀ ਆ ਵੀ ਕਿਸਾਨੀ ਨੂੰ ਵੀ ਪ੍ਰਾਈਵੇਟ ਹੱਥਾਂ ਦੇ ਵਿੱਚ ਦੇ ਦਿੱਤਾ ਜਾਵੇ।
ਬਾਪੂ ਜੀ, ਕੀ ਨਾਮ ਤੁਹਾਡਾ?
ਮੈਂ ਗੁਰਮੇਲ ਸਿੰਘ, ਪ੍ਰਧਾਨ ਆੜ੍ਹਤੀ ਐਸੋਸੀਏਸ਼ਨ ਬਟਾਲਾ ਗ੍ਰੰਥੀ।
ਬਾਪੂ ਜੀ, ਕੀ ਲੱਗਦਾ ਅੱਜ ਫੇਰ ਤੁਹਾਨੂੰ ਦੁਬਾਰਾ ਟਰੈਕਟਰ ਮਾਰਚ ਕੱਢਣਾ ਪਿਆ ਬਹੁਤ ਚਿਰ ਬਾਅਦ?
ਸਾਨੂੰ ਮਾਰਚ ਇਸ ਕਰਕੇ ਦੁਬਾਰਾ ਕੱਢਣਾ ਪੈ ਰਿਹਾ ਵੀ ਪਹਿਲਾਂ ਹੀ ਸੈਂਟਰ ਦੇ ਖਿਲਾਫ ਜਿਹੜਾ ਧਰਨਾ ਲਾਇਆ ਸੀਗਾ, ਉਹਦੇ ਵਿੱਚ ਸਾਨੂੰ ਥੋੜ੍ਹਾ ਇਨਸਾਫ ਮਿਲਿਆ, ਕਣਕ ਝੋਨੇ ਤੇ ਹੀ ਰਹਿ ਗਿਆ। ਜਿਹੜੀਆਂ ਸਬਜ਼ੀਆਂ ਨੇ ਜਾਂ ਇਹ ਆਲੂ ਲਾਉਂਦੇ ਆ ਜਾਂ ਹੋਰ ਸਬਜ਼ੀਆਂ ਲਾਉਂਦੇ, ਉਹਦੇ ਵਿੱਚ ਸਾਨੂੰ ਆਪਣੇ ਕੋਲੋਂ ਪੈਸੇ ਜਾਂਦੇ ਆ। ਤੁਸੀਂ ਐਰਕਾਂ ਲਾ ਲਓ ਵੀ ਟਮਾਟਰ ਆ, ਟਮਾਟਰ ਦੇ ਉੱਤੇ ਸਾਡਾ ਇੱਕ ਕਿੱਲੇ ਦੇ ਲਾਉਣ ਵਾਸਤੇ ਘੱਟ ਤੋਂ ਘੱਟ ਹੀ ਪੰਜਾਹ ਹਜ਼ਾਰ ਰੁਪਇਆ ਖਰਚਾ ਹੁੰਦਾ। ਉਹ ਬਾਰਾਂ ਰੁਪਈਏ ਕਿੱਲੋ ਵਿਕਣ ਡਿਆ ਮੰਡੀ ਜਾ ਕੇ। ਜਦੋਂ ਮੰਡੀ ਦੇ ਵਿੱਚੋਂ ਬਾਹਰ ਨਿਕਲਦਾ, ਉਦੋਂ ਹੀ ਉਹ ਪੱਚੀ, ਤੀਹ, ਚਾਲੀ ਰੁਪਏ ਕਿੱਲੋ ਹੋ ਜਾਂਦਾ।
ਜਦੋਂ ਸਾਡਾ ਸਮਾਂ ਚੜਿਆ ਇਹਨਾਂ ਤੇ ਸਰਕਾਰ ਤੇ ਸਾਡਾ ਰੋਸ ਕਾਹਦਾ।
ਇਸ ਕਰਕੇ ਸਾਡਾ ਇਹੋ ਸੈਂਟਰ ਸਰਕਾਰ ਦੇ ਅਗਾੜੀ ਰੋਸ ਆ ਕਿ ਇਹ ਜਿਹੜੀ ਐਮ ਐਸ ਸੀ ਆ, ਸਬਜ਼ੀਆਂ 'ਤੇ ਵੀ ਦਿੱਤੀ ਜਾਵੇ, ਫਲਾਂ 'ਤੇ ਵੀ ਦਿੱਤੀ ਜਾਵੇ ਅਤੇ ਕਿਸਾਨਾਂ ਦੇ ਕਰਜ਼ੇ ਜਿਹੜੇ ਉਹ ਮਾਫ ਕੀਤੇ ਜਾਣ। ਤੇ ਆ ਜਾਂਦੇ ਆ, ਜਦੋਂ ਸਾਨੂੰ ਇਹ ਕਰ ਦਿੰਦੇ ਆ ਵੀ ਤੁਸੀਂ ਜਾਓ ਤੇ ਅਸੀਂ ਆਹ ਚੀਜ਼ਾਂ ਮੰਨ ਲਈਆਂ ਨੇ, ਉਹ ਫੇਰ ਸਟੈਂਡ ਉੱਥੇ ਰਹਿਣ ਦਿੱਤਾ।
ਹੈਲੋ, ਸਤਿ ਸ਼੍ਰੀ ਅਕਾਲ ਜੀ।
ਸਿਰਫ ਰਹਿ ਗਈ ਐਮ ਐਸ ਸੀ ਤੇ ਇਕੱਲੀ ਰਹਿ ਗਈ ਆ ਕਣਕ ਤੇ ਤੇ ਝੋਨੇ ਤੇ, ਹੋਰ ਕਿਸੇ ਦੇ ਨਾ ਸਰ੍ਹੋਂ ਤੇ ਨਹੀਂ ਹੈਗੀ, ਜਵਾਰ ਤੇ ਨਹੀਂ ਹੈਗੀ, ਤੋਰੀਏ ਤੇ ਨਹੀਂ ਹੈਗੀ।
ਹਾਂਜੀ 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 ਭਾਜੀ, ਹੋ ਗਿਆ ਹੋ ਗਿਆ ਭਾਜੀ, ਵਾਹਵਾ ਹੋ ਗਏ ਆ। ਨਹੀਂ ਭਾਜੀ, ਆਹ ਸਕੂਲ ਦੇ ਸਾਹਮਣੇ ਆ, ਇਹ ਚੁੰਗੀ ਤੱਕ ਜਾਣਾ ਜੇ, ਕਾਲੀਆ ਚੁੰਗੀ ਤੱਕ।
ਇਸ ਕਰਕੇ ਸਾਨੂੰ ਦੁਬਾਰਾ ਧਰਨਾ ਫੇਰ ਲਾਉਣਾ ਪੈਣ ਡਿਆ।